ਖੰਨਾ ਦੇ ਚੈਨਾ ਡੋਰ ਦਾ ਅਤੰਕ ਰੁਕਣ ਦਾ ਨਾਮ ਨਹੀਂ ਲੈ ਰਿਹਾ ਪੁਲਿਸ ਤੇ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਵੀ ਚੈਨਾ ਡੋਰ ਖੁੱਲੇ ਆਮ ਅਸਮਾਨਾ ਤੇ ਉਡਾਰੀਆ ਬਾਜ਼ਾਰ ਵਿੱਚ ਵਿਕਰੀ ਨਜ਼ਰ ਆ ਰਹੀ ਹੈ ਜਿਸ ਕਾਰਨ ਹਰ ਰੋਜ਼ ਲੋਕ ਜ਼ਖਮੀ ਹੋ ਰਹੇ ਹਨ ਤਾਜ਼ਾ ਮਾਮਲਾ ਖੰਨਾ ਦੇ ਸਮਾਧੀ ਰੋਡ ਤੇ ਰਤਨਹੇੜੀ ਵੱਲ ਜਾਨ ਪਵੰਦੀ ਲਈ ਜਾਵੇ ਬਸੰਤ ਪੰਚਮੀ ਤੋਂ ਪਹਿਲਾਂ ਪਹਿਲੇ ਤੇ ਪਵੰਦੀ ਲਈ ਜਾਵੇ ਇਹ ਤਾਂ ਜਾਨਵਰ ਦਾ ਨੁਕਸਾਨ ਹੁੰਦਾ ਸਾਰਿਆਂ ਦਾ ਨੁਕਸਾਨ ਹੁੰਦਾ ਇਹ ਬਹੁਤ ਵੱਡੀ ਘਟਨਾ ਵਾਪਰੀ ਹੈ ਇਹ ਤਾਂ ਡੂੰਗਾ ਹੀ ਤਾਂ ਜੀ ਕਾਫੀ ਆ ਸਮਝੋ ਬਸ ਬਚਾਈ ਹੋ ਗਏ ਜਿਹੜੀ ਅੱਗੇ ਆਪਣਾ ਅੰਦਰ ਜ਼ਖਮ ਕਾਫੀ ਡੂੰਘਾ ਸੀਗਾ ਥੋੜਾ ਹੀ ਬਚਾ ਰਹਿ ਗਿਆ ਸਮਾਦੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜਾਗਾ ਉੱਥੇ ਜਾ ਰਹੇ ਸੀ ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ ਉਹ ਡੋਰ ਕਿਤੇ ਫਸੀ ਹੋਊਗੀ ਉਹਨਾਂ ਦੇ ਕਾਫੀ ਵੱਡਾ ਕੱਟ ਲੱਗ ਗਿਆ ਸੀਗਾ ਗਰਦਨ ਤੇ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਵਿੱਚ ਚੈਨਾਡੋਰ ਦਾ ਅਤੰਕ ਰੁਕਣ ਦਾ ਨਾਮ ਨਹੀਂ ਲੈ ਰਿਹਾ ਪੁਲਿਸ ਤੇ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਵੀ ਚੈਨਾਡੋਰ ਖੁੱਲੇ ਆਮ ਅਸਮਾਨਾਂ ਤੇ ਉਡਾਰੀਆਂ ਬਾਜ਼ਾਰ ਵਿੱਚ ਵਿਕਦੀ ਨਜ਼ਰ ਆ ਰਹੀ ਹੈ ਜਿਸ ਕਾਰਨ ਹਰ ਰੋਜ਼ ਲੋਕ ਜ਼ਖਮੀ ਹੋ ਰਹੇ ਹਨ ਤਾਜ਼ਾ ਮਾਮਲਾ ਖੰਨਾ ਦੇ ਸਮਾਧੀ ਰੋਡ ਤੇ ਰਤਨਹੜੀ ਵੱਲ ਜਾਨ ਵੇਲੇ ਅੰਡਰਬ੍ਰਿਜ ਨੇੜੇ ਵਪਰੀ ਜਿੱਥੇ ਨਹਿਰੀ ਵਿਭਾਗ ਦਾ ਇੱਕ ਮੁਲਾਜ਼ਮ ਚైనਾ ਡੋਰ ਦੀ ਚਿਪਟਚ ਆਨ ਨਾਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਪਿੰਡ ਸਹਿਬਪੁਰਾ ਦੇ ਸਰਪੰਚ ਹਰਪ੍ਰੀਤ ਸਿੰਘ ਅਤੇ ਸਤਨਾਮ ਸਿੰਘ ਨੇ ਦੱਸਿਆ ਕਿ ਵਿਭਾਗ ਦਾ ਮੁਲਾਜ਼ਮ ਜੋ 라ਵਰ ਸਿੰਘ ਮੋਟਰਸਾਈਕਲ ਤੇ ਡਿਊਟੀ ਤੋਂ ਘਰ ਪਰਤ ਰਿਹਾ ਸੀ ਕਿ ਰਾਸਤੇ ਵਿੱਚ ਚైనਾ ਡੋਰ ਉਸ ਦੇ ਗਲੇ ਵਿੱਚ ਫਸ ਗਈ ਅਤੇ ਉਸ ਦਾ ਗਲਾ ਬੁਰੀ ਤਰ੍ਹਾਂ ਕੱਟਿਆ ਗਿਆ ਜ਼ਖਮੀ ਨੂੰ ਤੁਰੰਤ ਖੰਨਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਮੁਢਲੀ ਸਹਾਇਤਾ ਤੋਂ ਬਾਅਦ ਉਸ ਨੂੰ ਤੁਰੰਤ ਰੈਫਰ ਕਰ ਦਿੱਤਾ ਗਿਆ ਉੱਥੇ ਜ਼ਖਮੀ ਦਾ ਇਲਾਜ ਇੱਕ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ ਹੈ ਪਿੰਡ ਸਹਿਪੂਰਾ ਦੇ ਸਰਪੰਚ ਹਰਪ੍ਰੀਤ ਸਿੰਘ ਅਤੇ ਪੰਚ ਸਤਨਾਮ ਸਿੰਘ ਨੇ ਕਿਹਾ ਕਿ ਪੁਲਿਸ ਨੂੰ ਇਸ ਨੂੰ ਰੋਕਣਾ ਚਾਹੀਦਾ ਹੈ ਖੰਨਾ ਸਿਵਲ ਹਸਪਤਾਲ ਦੇ ਡਾਕਟਰ ਨਵਦੀਪ ਜੱਸਲ ਨੇ ਦੱਸਿਆ ਕਿ ਜਦੋਂ ਮਰੀਜ਼ ਉਹਨਾਂ ਕੋਲ ਆਇਆ ਸੀ ਤਾਂ ਗਰਦਨ ਤੇ ਡੂੰਗਾ ਕੱਟ ਸੀ ਚੈਨਾ ਡੋਰ ਕਾਰਨ ਉਸ ਦੀ ਗਰਦਨ ਤੇ ਡੂੰਗਾ ਕੱਟ ਲੱਗਿਆ ਸੀ ਉਸ ਨੂੰ ਤੁਰੰਤ ਟਾਂਕੇ ਲਾਏ ਪਰ ਖੂਨ ਵਹਿਣਾ ਬੰਦ ਨਹੀਂ ਹੋ ਰਿਹਾ ਸੀ ਜਿਸ ਤੋਂ ਬਾਅਦ ਡਾਕਟਰ ਵੱਲੋਂ ਜ਼ਖਮੀਨ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਰੀਜ਼ ਨੂੰ ਰੈਫਰ ਕਰ ਦਿੱਤਾ ਗਿਆ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਸਰ ਕੱਲ ਇਹ ਆਪਣਾ ਪਿੰਡ ਨੂੰ ਜਾ ਰਹੀ ਸੀਗੇ ਜੌਬ ਤੋਂ ਬਾਅਦ ਕਈ ਕੰਮ ਕਰਦੇ ਆਪਣੇ ਸਰਕਾਰੀ ਜੌਬ ਕਰਦੇ ਨੇ ਨਹਿਰੀ ਵਿਭਾਗ ਚ ਚਰਾਵਰ ਸਿੰਘ ਜੀ ਤੇ ਜਦੋਂ ਆਪਣਾ ਫਲਾਈਓਵਰ ਤੇ ਗਏ ਉੱਥੇ ਡੋਰ ਦੇ ਨਾਲ ਇਹਨਾਂ ਦੇ ਆਪਣਾ ਗਰਦਨ ਤੇ ਤੇ ਸਟੀਚ ਕਟਿਆ ਗਿਆ ਪੂਰਾ ਤੇ ਕਾਫੀ ਬਲੀਡਿੰਗ ਹੋਈ ਬਲੀਡਿੰਗ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਉੱਥੇ ਸਿਵਲ ਹਸਪੀਟਲ ਹਸਪੀਟਲ ਲੈ ਗਏ ਹਸਪੀਟਲ ਤੋਂ ਬਾਅਦ ਜਿਆਦਾ ਹੀ ਸੀ ਉਹਨਾਂ ਨੇ ਸਟੀਚਿੰਗ ਵੇਰ ਕੀਤੀ 10 ਟਾਂਕੇ ਲਗਾਏ ਘੱਟੋ-ਘੱਟ ਬਹੁਤ ਜ਼ਿਆਦਾ ਹਾਲਤ ਖਰਾਬ ਸੀ ਇਹਨਾਂ ਦੀ ਹਾਂਜੀ ਤੇ ਪਰਿਵਾਰ ਵਾਲਿਆਂ ਨੂੰ ਗੱਲ ਕਰ ਸੀ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਹਾਂਜੀ ਫੋਨ ਕਾਲ ਕਰਤੀ ਸੀ ਜੀ ਅੱਛਾ ਵੀ ਇੱਦਾਂ ਕਰਕੇ ਗੱਲ ਹੋ ਗਈ ਤੇ ਪਰਿਵਾਰ ਚ ਕੋਈ ਆ ਸੀ ਨਾਲ ਉਹਦੇ ਤੇ ਪਰਿਵਾਰ ਚ ਉਹਨੇ ਪਿੰਡ ਦੇ ਸਰਪੰਚ ਸਾਹਿਬ ਨੇ ਉਹਨਾਂ ਦੀ ਸ਼ਾਪ ਆ ਨੇੜੀ ਉੱਥੋਂ ਫਲਾਈਓਵਰ ਤੋਂ ਤੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਉਹ ਅੱਗੇ ਲੈ ਕੇ ਗਏ ਸਿਵਲ ਹਸਪਤਾਲ ਚ ਹੁਣ ਕਿਵੇਂ ਹਾਲਤ ਕੀ ਹੈ ਹਾਲਤ ਤਾਂ ਠੀਕ ਹੈ ਜੀ ਹੁਣ ਅੱਗੇ ਨਾਲੋਂ ਕਾਫੀ ਫਰਕ ਆ ਤੇ ਸਟੀਚਿੰਗ ਵੈਰ ਕੀਤੀ ਆ ਹੁਣ ਤੁਹਾਡੇ ਸਾਹਮਣੇ ਹੀ ਆ ਤਾਂ ਲਗਦਾ ਜਿਹਾ ਜਿਹੜੀ ਇਹ ਡੋਰ ਹੈਗੀ ਆ ਕਾਫੀ ਜਾਨਲੇਵਾ ਡੋਰ ਹੈਗੀ ਆ ਡੋਰ ਤਾਂ ਜੀ ਕਾਫੀ ਜਾਨਲੇਵਾ ਅੱਗੇ ਵੀ ਆਪਣੇ ਹਾਸੇ ਹੁੰਦੇ ਆਏ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਬਹੁਤ ਸ਼ਕਤੀ ਨਾਲ ਇਹਦੀ ਕਾਰਵਾਈ ਕਰੇ ਕਿਉਂਕਿ ਇਹਨਾਂ ਦੀ ਜਗ੍ਹਾ ਕੋਈ ਹੋਰ ਵੀ ਹੋ ਸਕਦਾ ਸੀ ਕੋਈ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਵੀ ਜਿੰਨੀ ਜਲਦੀ ਆਪਾਂ ਇਹ ਤੇ ਪ੍ਰਸ਼ਾਸਨ ਸਮਝੇ ਇਸ ਗੱਲ ਨੂੰ ਤਾਂ ਵਧੀਆ ਗੱਲ ਆ ਜਿਵੇਂ ਅੱਗੇ ਤਿਹਾਰੀਆਂ ਆਉਣਾਂ ਡੋਰ ਵੀ ਆਉਂਦੀ ਬਿਲਕੁਲ ਬਿਲਕੁਲ ਜੀ ਕੋਈ ਵੀ ਤਿਹਾਰਾ ਦੇਖੋ ਹਾਲੇ ਤਾਂ ਬਸੰਤ ਦਾ ਤਿਹਾਰ ਆਇਆ ਨਹੀਂ ਹੈਗਾ ਹੱਲੀ ਡੋਰ ਆਪਾਂ ਨੂੰ ਦਿਖ ਰਹੀ ਆ ਇਹਨਾਂ ਦਾ ਨੁਕਸਾਨ ਹੋਇਆ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਇਹ ਚ ਇਤਾਂ ਦੀ ਪ੍ਰੋਬਲਮ ਆਉਂਦੀਆਂ ਨੇ ਪਰ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਦਾ ਹੱਲ ਪੱਕੇ ਤੌਰ ਤੇ ਲੱਭੇ ਠੀਕ ਨਹੀਂ ਜੀ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅੱਗੇ ਤੋਂ ਹਨਾ ਜੀ ਇੰਨੀ ਕਿ ਜ਼ਿਆਦਾ ਨਹੀਂ ਕੀ ਡੂੰਗਾ ਹੀ ਤਾਂ ਜੀ ਕਾਫੀ ਆ ਸਮਝੋ ਉਸ ਬਚਾਈ ਹੋ ਗਈ ਜਿਹੜੀ ਅੱਗੇ ਆਪਣਾ ਅੰਦਰ ਜ਼ਖਮ ਕਾਫੀ ਡੂੰਗਾ ਸੀਗਾ ਥੋੜਾ ਹੀ ਬਚਾ ਰਹਿ ਗਿਆ ਹਾਂ ਜੀ ਹਾਂ ਸਮਾਂ ਰੰਦੇ ਪਹੁੰਚ ਗਏ ਜੀ ਇਹ ਤਾਂ ਗੱਲ ਹੈ ਹੀ ਆ ਹਾਂ ਮੈਰੀਡ ਹਾਂ ਜੀ ਮੈਰੀਡ ਨੇ ਜੀ ਤੇ ਪੰਛੀਆਂ ਦਾ ਵੀ ਨੁਕਸਾਨ ਹੁੰਦਾ ਜੀ ਪੰਛੀ ਤਾਂ ਮੇਰਾ ਨਾਮ ਜੀ ਆਰ ਪੀ ਸਿੰਘ ਸਰਪੰਚ ਸਾਹਪੁਰੇ ਤੋਂ ਹਾਂਜੀ ਹਾਂਜੀ ਸਰ ਕੀ ਘਟਨਾ ਹੋਈ ਸੀ ਇਹ ਆਪਣੇ ਪਿੰਡ ਦਾ ਮੁੰਡਾ ਜੀ ਜੁਰਾਵਰ ਸਿੰਘ ਸਰਕਾਰੀ ਜੋਬ ਕਰਦੇ ਨੇ ਇਹ ਕੱਲ ਸ਼ਾਮ ਨੂੰ ਆ ਰਹੇ ਸੀ ਮੇਰੇ ਕੋਲ ਦੁਕਾਨ ਤੇ ਆਏ ਉਸ ਤੋਂ ਬਾਅਦ ਪਿੰਡ ਚੱਲ ਜਾਂਦੇ ਆ ਪਿੰਡ ਜਾਂਦੇ ਸੀ ਅੰਡਰਬ੍ਰਿਜ ਦੇ ਨੇੜੇ ਨੰਗੜ ਲੱਗੇ ਡੋਰ ਇਹਨਾਂ ਦੇ ਗਲ 'ਚ ਫਸ ਗਈ ਕਿਹੜਾ ਅੰਡਰਬ੍ਰਿਜ ਸੀ ਜੀ ਹਲੋ ਇਹ ਸਮਾਦੀ ਰੋਡ ਵਾਲਾ ਅੰਡਰਬ੍ਰਿਜ ਜਿਹੜਾ ਨਵਾਂ ਬਣਿਆ ਹਾਂ ਉੱਥੋਂ ਵੜਨ ਲੱਗੇ ਨਾਲੇ ਡੋਰ ਕੈਨਾਂ ਫਸ ਗਈ ਗਲ ਦੇ ਵਿੱਚ ਬਹੁਤ ਪੂਰੀ ਤਰ੍ਹਾਂ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ ਉਹ ਪ੍ਰਮਾਤਮਾ ਵਿੱਚ ਬਿਜਾ ਕਰਤਾ ਇਹਨਾਂ ਦਾ ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ ਟ੍ਰੀਟਮੈਂਟ ਕਰਾਇਆ ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਹੈ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ ਤਾਂ ਪਾਬੰਦੀ ਲਈ ਜਾਵੇ ਇਹ ਤਾਂ ਜਾਨਵਰਦਾਨ ਖਾਨ ਹੁੰਦਾ ਸਾਰਿਆਂ ਦਾ ਨੁਕਸਾਨ ਹੁੰਦਾ ਇਹ ਬਹੁਤ ਵੱਡੀ ਘਟਨਾ ਵਾਪਰੀ ਹੈ ਇਹ ਤੇ ਪੁਬੰਦੀ ਲਈ ਜਾ ਤੇ ਕੱਦ ਤੇ ਸੀ ਸਾਰੇ ਇਹ ਬਾਈਕ ਤੇ ਸੀਗਾ ਜੀ ਮੋਟਰਸਾਈਕਲ ਕੱਲਾ ਹੀ ਸੀ ਹਾਂਜੀ ਕੱਲਾ ਹੀ ਸੀ ਤੇ ਕਿ ਉੱਥੇ ਰਾਹ ਕੀ ਨਾਲ ਉਹਨੂੰ ਲੈ ਕੇ ਉੱਥੇ ਮੇਰੇ ਕੋ ਆਏ ਮੇਰੀ ਸ਼ਾਪ ਹੈ ਜਿਸ਼ਮਾਦੀ ਰੋਡ ਤੇ ਮੈਨੂੰ ਕਹਿੰਦੇ ਆਪਾ ਦਵਾਈ ਲੈ ਕੇ ਆਉਣੀ ਹੈ ਕਿ ਜ਼ਿਆਦਾ ਹੋ ਗਈ ਪ੍ਰੋਬਲਮ ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ ਤੇ ਬਲੀਡਿੰਗ ਮੈਰਾ ਉੱਥੇ ਹੋ ਰਹੀ ਸੀ ਹਾਂ ਬਲੀਡਿੰਗ ਹੋ ਰਹੀ ਸੀ ਇਹਨਾਂ ਰਮਾਲ ਬੰਨਿਆ ਜੀ ਫਿਰ ਤੇ ਫਿਰ ਉਹ ਜੀ ਕਿਹੜੇ ਹਸਪਤਲ ਲੈ ਕੇ ਜੀ ਅਸੀਂ ਇਹਨਾਂ ਨੂੰ ਸਰਕਾਰੀ ਹਸਪਤਲ ਲੈ ਕੇ ਗਏ ਜੀ ਅੱਛਾ ਹਾਂ ਤੇ ਸਟੀਚ ਵੀ ਵਗੈਰਾ ਦੇ ਹਾਂਜੀ ਉਹਨਾਂ ਨੇ ਸਟੀਚ ਵਗੈਰਾ ਕਰਤੀ ਸੀ ਉੱਥੇ ਫਿਰ ਜਿਆਦਾ ਪ੍ਰੋਬਲਮ ਆਈ ਉਹਨਾਂ ਨੇ ਉਹ ਕਰਤਾ ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ ਤੁਹਾਨੂੰ ਲੱਗਦਾ ਸੀ ਕਿ ਜੇ ਕੱਲੂ ਇਹ ਡੋਰ ਜਾਲਾ ਕਿਤੇ ਹਾਂਜੀ ਜੇ ਕੋ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ ਇਹ ਬਹੁਤ ਨੁਕਸਾਨ ਵਾਲੀ ਗੱਲ ਹੈ ਕੱਲੂ ਹੋਰ ਵੀ ਕਿਸੇ ਨੂੰ ਹੋਊਗੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਪਾਬੰਦੀ ਲਾਈ ਜਾਵੇ ਜਿਹੜੇ ਡੋਰ ਵੇਚਦੇ ਆ ਲੈ ਕੇ ਆਉਂਦੇ ਉਹਨਾਂ ਦੇ ਪਰਚੇ ਕੱਟੇ ਜਾਣ ਕਿਸੇ ਕਿਸੇ ਕੰਮ ਕਰਦੇ ਕਰੇ ਮੈਂ ਕਿਮਿਸ਼ਨ ਕਰਦੇ ਇਹ ਸਰਕਾਰੀ ਜੋਬ ਸਰਕਾਰੀ ਜੋਬ ਕਰਦੇ ਨੇ ਨੈਰੀ ਵਿਭਾਗ ਚ ਨੈਰੀ ਵਿਭਾਗ ਹਾਂਜੀ ਹਾਂਜੀ ਸਰ ਸਾਡੇ ਕੋਲ ਥੋੜੀ ਜਿਹਾ ਪਹਿਲਾਂ ਪੇਸ਼ੈਂਟ ਆਇਆ ਸੀਗਾ ਜਿਹਨਾਂ ਦਾ ਨਾਮ ਸੀਗਾ ਜੋਰਾਵਰ ਸਿੰਘ ਸਾਇਹਪੁਰੇ ਪਿੰਡ ਤੋਂ ਸੀਗੇ ਸਰ ਉਹ ਸਮਾਦੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਜਗਾ ਅੰਡਰ ਬ੍ਰਿਜ ਜਗਾ ਉਥੇ ਜਾ ਰਹੇ ਸੀ ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ ਉਹ ਡੋਰ ਕਿਤੇ ਫਸੀ ਹੋਊਗੀ ਉਹਨਾਂ ਦੇ ਕਾਫੀ ਵੱਡਾ ਕੱਟ ਲੱਗ ਗਿਆ ਸੀਗਾ ਗਰਦਨ ਤੇ ਅੱਗੇ ਵਾਲੇ ਬੱਸ ਸਰ ਉਹ 10 ਤੋਂ 12 ਸਟਿਚ ਲੱਗੇ ਨੇ ਕਾਫੀ ਬਲੀਡ ਕਰ ਰਿਹਾ ਸੀਗਾ ਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੰਕੇ ਉਹਨਾਂ ਨੂੰ ਇੱਕ ਰੈਫਰ ਕਰਤਾ ਸੀ ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ ਕਟਾ ਸੀਗਾ ਕਾਫੀ ਡੀਪ ਸਰ ਤੇ ਸਰ ਅਗੇ ਬੌਂਸ ਵਗੈਰਾ ਜਿਹੜੀ ਉਹ ਠੀਕ ਸੇ ਹੋ ਗਏ ਹਾਂਜੀ ਸਰ ਬੌਂਸ ਵਗੈਰਾ ਤੱਕ ਹਲੇ ਪਹੁੰਚ ਨਹੀਂ ਸੀ ਮਸਲ ਡੀਪ ਸੀਗਾ ਮਸਲ ਤੱਕ ਸੀਗਾ ਪਰ ਬਲੀਡਿੰਗ ਕਾਫੀ ਹੋ ਰਹੀ ਸੀ ਜਿਸ ਵਿੱਚ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ ਵੈਸਲ ਕੱਟਿਆ ਗਿਆ ਹੋਵੇ ਉਹ ਬੰਦਾ ਜਿਹੜਾ ਹੈਗਾ ਸੀ ਉਹ ਹੈਂਡੀਕੈਪ ਸੀ ਬੰਦਾ ਹਾਂਜੀ ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ ਫੋਰ ਆਰਮ ਨਹੀਂ ਸੀਗੀ ਤੁਹਾਨੂੰ ਪਤਾ ਸੀ ਕਿ ਉਹ ਕਿਸ ਚੀਜ਼ ਤੇ ਵਿਕਲ ਤੇ ਜਾ ਰਹੇ ਸੀ ਸਰ ਉਹ 10ਵੇਂ ਸਿਪ ਬਾਈਕ ਤੇ ਜਾ ਰਹੇ ਸੀ ਜੀ ਡਿਊਟੀ ਤੋਂ ਆ ਰਹੇ ਸੀ ਕਿ ਕਿਤੇ ਡਿਪਾਰਟਮੈਂਟ ਚ ਮਨੇ ਘਰ ਵਾਪਸ ਜਾ ਰਿਹਾ ਸੀ ਡਿਊਟੀ ਤੋਂ ਸਿਰੋ ਸਰ ਕੀ ਅਪੀਲ ਕਰਨਾ ਚਾਹੂਗਾ ਜਿਹੜੀ ਐਡੋਰਾਂ ਦੇ ਲੋਕਾਂ ਦੇ ਉੱਤੇ ਦੇਖੋ ਸਰ ਇਹ ਐਦਾਂ ਹੈ ਨਾ ਵੀ ਦੇਖੋ ਹੁਣ ਤੱਕ ਕਿੰਨੀ ਦੇਰ ਪਹਿਲਾਂ ਦੀ ਗੱਲ ਆ ਵੀ ਬਸੰਤ ਪੰਚਮੀ ਨਿਕਲ ਚੁੱਕੀ ਆ ਉਦੋਂ ਪਤੰਗਾ ਉਡਾਏ ਸੀਗੇ ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਜਿਹੜੀ ਡੋਰ ਹੈ ਉਦੋਂ ਦੀ ਉਡਾਈ ਹਲੇ ਤੱਕ ਵੀ ਉਹ ਐਦਾਂ ਦੀ ਐਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ ਮੀਨਸ ਕਿ ਕਿੰਨੇ ਕਿ ਡੇਂਜਰਸ ਆ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ ਹਲੇ ਵੀ ਐਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ ਤੇ ਬੈਟਰੀ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ ਤਾਂ ਕਿ ਲੋਕਾਂ ਨੂੰ ਵੀ ਠੀਕ ਰਵੇ ਜਿਹੜੇ ਆਪਣੇ ਬਰਡ ਨੇ ਪੰਛੀ ਨੇ ਉਹ ਵੀ ਠੀਕ ਰਹਿਣ ਇਨਸਾਨ ਵੀ ਠੀਕ ਰਹਿਣ ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ